ਦਿਸਿਆ ਨਹੀਂ, ਖੂਹ ਦੇ ਵਿੱਚ ਡਿੱਗ ਪਏ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਵਾਲੇ ਪਾਸੇ ਭਾਈ ਮੰਝ ਦੀ ਦਾ ਖੂਹ ਹੈ। ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਮੇਰੇ ਖਿਆਲ ਉੱਥੇ ਸੇਵਾ ਕਰਦੇ। ਖੂਹ 'ਚ ਡਿੱਗ ਪਏ, ਪਾਣੀ ਸੀ ਥੋੜਾ, ਕੱਢਣ ਵਾਲਾ ਕੋਈ ਨਹੀਂ ਜੀ, ਤੇ ਪੰਡ ਸੱਟਣ ਨਹੀਂ, ਪੰਡ ਡਿੱਗਣ ਨਹੀਂ ਦਿੰਦੇ। ਇਹ ਗੱਲ ਯਾਦ ਰੱਖਿਓ, ਤੁਸੀਂ ਸੱਜਣ ਬੈਠੇ ਹੋ, ਸਾਰੇ ਅਸੀਂ ਪ੍ਰਚਾਰਕ ਸੁਣਾਉਂਦੇ ਹਾਂ, ਗੁਰੂ ਅਮਰਦਾਸ ਡਿੱਗੇ ਨੇ ਪਰ ਗਾਗਰ ਨਹੀਂ ਡਿੱਗੀ। ਅਸੀਂ ਕਹਿੰਦੇ ਗਾਗਰ ਚੁੱਕ ਕੇ ਚਲੇ ਗਏ, ਉਹ ਵੀ ਸੇਵ ਕਰੇ। ਭਾਈ ਮੰਝ ਡਿੱਗਿਆ ਪਰ ਪੰਡ ਨਹੀਂ ਡਿੱਗੀ, ਪੰਡ ਸਿਰ ਤੇ ਹੈ ਸਾਰੀ ਰਾਤ। ਭਾਈ ਸਾਹਿਬ ਯਾਦ ਰੱਖਿਓ, ਅੱਜ ਚੌਥੀ ਵਾਰ ਰੋਇਆ ਹੈ। ਕਹਿੰਦਾ ਸੱਚੇ ਪਾਤਸ਼ਾਹ ਰੱਸਾ ਲੈ ਕੇ ਅੰਮ੍ਰਿਤਸਰ ਤੋਂ ਬਾਹਰ ਤੇਜ਼ੀ ਨਾਲ ਜਾਣਾ ਹੈ, ਬਿਲਕੁਲ ਨੇੜੇ ਜੀ ਖੂਹ ਹੈ। ਆਵਾਜ਼ ਪੰਡ ਸੱਟ ਦਿਓ, ਰੱਸਾ ਪਕੜ ਕੇ ਬਾਹਰ ਆ ਜਾਓ। ਚੁੱਕੀ ਹੋਈ ਪੰਡ ਭਾਈ ਮੰਝ ਨੇ ਕਿਹਾ, ਇਹਦੇ ਕਰਕੇ ਤਾਂ ਗੁਰੂ ਨੇ ਸੱਦਿਆ ਹੈ, ਤੇ ਜੇ ਇਹ ਸੱਟ ਦਿੱਤੀ ਫਿਰ ਸੇਵਾ ਕਾਹਦੀ ਕੋਈ, ਪੰਡ ਨਹੀਂ ਸੱਟਣੀ, ਇਹ ਸਤਿਗੁਰੂ ਨੇ ਸੱਦਿਆ। ਹੁਣ ਮਹਾਰਾਜ ਸੁਣ ਰਹੇ ਆ। ਅੱਗੇ ਭਾਈ ਮੰਝ ਰੋਂਦਾ ਸੀ, ਅੱਜ ਗੁਰੂ ਅਰਜਨ ਦੇਵ ਦੀਆਂ ਅੱਖਾਂ ਭਰ ਆਈਆਂ। ਮੈਂ ਜੀ ਪੰਡ ਨਹੀਂ ਸੱਟਣੀ। ਸਤਿਗੁਰਾਂ ਨੇ ਕਿਹਾ ਜਾਂਦਾ ਪੰਡ ਪਹਿਲਾਂ ਕੱਢੀ, ਬਾਅਦ ਵਿੱਚ ਭਾਈ ਮੰਝ ਰੱਸਾ ਲੈ ਕੇ ਜਦੋਂ ਬਾਹਰ ਨਿਕਲਿਆ, ਕੀ ਦੇਖਦਾ ਰੱਸੇ ਤੇ ਖਿੱਚਣ ਵਾਲਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਹੈ। ਸਤਿਗੁਰੂ ਦੇ ਨੇਤਰ ਭਿੱਜੇ ਹੋਏ ਨੇ। ਪਿਆਰਿਓ, ਇੱਕੋ ਦਮ ਧਾਈ ਕਰਕੇ ਚਰਨਾਂ ਤੇ ਡੁੱਗਿਆ। ਸਤਿਗੁਰਾਂ ਨੇ ਚੁੱਕ ਕੇ ਸੀਨੇ ਨਾਲ ਲਾਇਆ। ਪੰਜਵੀਂ ਵਾਰ ਭਾਈ ਮੰਝ ਰੋਇਆ ਹੈ ਅੱਜ। ਅੱਜ ਸੀਨੇ ਨਾਲ ਲਾ ਕੇ ਰੋਇਆ, ਅੱਖਾਂ ਵਿੱਚੋਂ ਅੱਥਰੂਆਂ ਦੀ ਧਾਰਾ ਸੀ। ਭਾਈ ਮੰਝ ਜਿਵੇਂ ਢਟਕੋਰੇ ਲੈ ਕੇ ਗੁਰੁੰਦਾ ਰੋ ਰਿਹਾ ਸੀ, ਤੇ ਮਹਾਰਾਜ ਸੀਨੇ ਨਾਲ ਲਾ ਕੇ ਕਹਿੰਦੇ ਨੇ, ਭਾਈ ਮੰਝ ਅੱਜ ਬੱਤੀ ਦੰਦਾਂ ਤੋਂ ਜੋ ਮੰਗੇਗਾ ਤੇਰੀ ਝੋਲੀ ਭਰ ਦਿਆਂਗਾ। ਕਹਿੰਦਾ ਸਤਿਗੁਰੂ ਸਿੱਖੀ ਬਖਸ਼ੋ, ਸਿਦਕ ਬਖਸ਼ੋ, ਸਿੱਖੀ ਬਖਸ਼ੋ, ਸਿਦਕ ਬਖਸ਼ੋ, ਭਰੋਸਾ ਬਖਸ਼ੋ, ਸ਼ੁਕਰਾਨਾ ਬਖਸ਼ੋ। ਮਹਾਰਾਜ ਜੀ ਆਪਣੀ ਗੱਲ ਤੋਂ ਪਰਾਂ ਕਰਕੇ ਕਹਿੰਦੇ ਕੁਛ ਮੰਗ। ਯਾਦ ਰੱਖਿਓ, ਉੱਥੇ ਭਾਈ ਸਾਹਿਬ ਨੇ ਗੱਲ ਕੀ, ਕਹਿੰਦੇ ਸਤਿਗੁਰੂ ਜੇ ਤਰੁੱਠੇ ਹੋ ਕਿਸੇ ਚੀਜ਼ ਦੀ ਕਮੀ ਥੋੜਾ ਰਹਿਣ ਦਿੱਤੀ ਤੁਸੀਂ ਮੈਨੂੰ। ਹੁਣ ਯਾਦ ਰੱਖਿਓ, ਕਮੀ ਕਾਹਦੀ ਰਹਿ ਗਈ? ਮੱਝ ਮਰ ਗਈ, ਗਾਂ ਮਰ ਗਈ, ਬਲਦ ਮਰ ਗਏ, ਚੌਧਰੀ ਚਲੀ ਚਲੀ ਗਈ, ਪੈਲੀ ਤੁਰ ਗਈ, ਘਾਹ ਖੋਤਰਦਾ ਘਰ ਵਾਲੀ ਤੇ।
ਬੇਟੀ ਸ਼ਾਹੂਕਾਰ ਦੇ ਘਰ ਕੰਮ ਪਈਆਂ ਕਰਦੀਆਂ ਨੇ, ਜਿੰਨੀ ਦੇਰ ਤੱਕ ਕਿਸੇ ਚੀਜ਼ ਦੀ ਕਮੀ ਨਹੀਂ। ਮਹਾਰਾਜ ਕਹਿੰਦੇ ਕੁਛ ਮੰਗ, ਕਹਿੰਦੇ ਇੱਕ ਕਿਰਪਾ ਕਰੋ, ਅੱਜ ਤੋਂ ਬਾਅਦ ਮੰਗਣ ਵਾਲੇ ਫੁਰਨੇ ਸਦਾ ਲਈ ਮਾਰ ਦਿਓ, ਕਦੀ ਫੁਰਨਾ ਹੀ ਉੱਠੇ, ਕਦੀ ਖਿਆਲ ਨਾ ਆਵੇ ਕਿ ਮੈਂ ਕੁਛ ਮੰਗਣਾ ਹੈ। ਗੁਰਮੁਖੋ, ਮਹਾਰਾਜ ਜੀ ਨੇ ਨਾ ਫਿਰ ਦੁਬਾਰਾ ਘੁੱਟ ਕੇ ਲਾਇਆ, ਮੱਥਾ ਮਸਤਕ ਚੁੰਮ ਕੇ ਕਹਿੰਦੇ ਨੇ ਭਾਈ ਜੀ ਕੁਛ ਮੰਗੋ। ਹੁਣ ਛੇਵੀਂ ਵਾਰ ਰੋਇਆ, ਫਿਰ ਸਿਰੇ ਲਾਤਾ, ਕਹਿੰਦਾ ਸੱਚੇ ਪਾਤਸ਼ਾਹ ਇੱਕ ਬੇਨਤੀ ਕਰਾਂ। ਕਹਿੰਦੇ ਦੱਸੋ। ਕਹਿੰਦੇ ਸਮਾਂ ਹੈ ਕਲਯੁਗ ਦਾ, ਡੁਲਾਣ ਵਾਲੇ ਲੋਕੀ ਬੜੇ ਨੇ, ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਏਡੀ ਕਰੜੀ ਕਦੀ ਸਿੱਖਾਂ ਦੀ ਪ੍ਰੀਖਿਆ ਨਾ ਪਾਇਆ। ਯਾਦ ਰੱਖਿਓ, ਇਹ ਸਿੱਖਾਂ ਦਾ ਕਿ ਆਪਣੀ ਨਹੀਂ, ਇੰਨੀ ਵੱਡੀ ਕਦੀ ਸਿੱਖਾਂ ਦੀ ਸਿੱਖਾਂ ਦੀ ਪ੍ਰੀਖਿਆ ਨਾ ਲਿਆ ਜੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਨੇ ਉੱਥੇ ਇੱਕ ਸ਼ਬਦ ਕਿਹਾ, ਇਤਿਹਾਸ ਦੇ ਬੋਲ ਨੇ, ਕਹਿਣ ਲੱਗੇ ਗੁਰੂ ਸਾਹਿਬ ਸ਼ਬਦ ਵਰਤਦੇ ਨੇ, ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਇਥਾ ਜਗ ਲੰਘਣ ਹਾਰਾ। ਭਾਈ ਮੰਝ ਇੱਕ ਜਹਾਜ਼ ਦੀ ਤਰ੍ਹਾਂ ਹੈ, ਸੱਚ ਇਹ ਵੇ ਇਹ ਭਵ ਸਾਗਰ ਤੋਂ ਪਾਰ ਕਰਨ ਵਾਲਾ ਹੈ। ਮੈਂ ਸ਼ੁਰੂਆਤ ਅੱਜ ਕੀਤੀ ਸੀ ਗੁਰਮੁਖੋ, ਇੱਕ ਸ਼ਬਦ ਦੇ ਸ਼ੁਕਰਾਨਾ, ਇੱਕ ਸ਼ਬਦ ਦੇ ਸ਼ਿਕਵਾ। ਸ਼ੁਕਰਾਨਾ ਕੇਵਲ ਮਿਲੀ ਹੋਈ ਦਾਤ ਦਾ ਨਾਮ ਨਹੀਂ, ਸ਼ੁਕਰਾਨਾ ਤਾਂ ਮੌਤ ਦਾ ਵੀ ਹੋ ਜਾਂਦਾ ਹੈ। ਤੁਸੀਂ ਰੋਜ਼ ਕਰਦੇ ਨਹੀਂ ਕਿ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ, ਘਰ ਘਰ ਏਕੋ ਪਹੁੰਚਾ ਸੱਦੜੇ ਨਿਤ ਪਵਨ। ਅੱਗੇ ਸੱਦਣ ਵਾਲੇ ਨੂੰ ਉਲਾਂਭਾ ਥੋੜਾ, ਸੱਦਣ।